ਇੱਕ ਪਿੰਡ ਵਿੱਚ ਇੱਕ ਸੇਠ ਰਹਿੰਦਾ ਸੀ ਜਿਹਦਾ ਨਾਮ ਸੀ ਨੱਥੂ ਰਾਮ ਸੇਠ। ਉਹ ਜਦੋਂ ਵੀ ਹੁਣ ਪਿੰਡ ਦੇ ਵਿੱਚੋਂ ਲੰਘਦਾ ਤਾਂ ਸਾਰੇ ਲੋਕ ਉਸ ਦਾ ਇੱਜ਼ਤ ਮਾਨ ਕਰਦੇ। ਕੋਈ ਸਤਿ ਸ੍ਰੀ ਅਕਾਲ ਬੁਲਾਉਂਦਾ, ਕੋਈ ਨਮਸਤੇ ਕਰਦਾ, ਕੋਈ ਸਲਾਮ ਕਰਦਾ। ਉਹ ਜਿਵੇਂ ਜਿਵੇਂ ਹੀ ਪਿੰਡ ਵਿੱਚ ਗੁਜ਼ਰਦਾ, ਉਸ ਦੀ ਬਹੁਤ ਜ਼ਿਆਦਾ ਇੱਜ਼ਤ ਹੁੰਦੀ। ਪਰ ਸੇਠ ਅੱਗੋਂ ਸਾਰਿਆਂ ਨੂੰ ਸਿਰ ਹਿਲਾ ਦਿੰਦਾ ਤੇ ਮੋੜ ਕੇ ਜਵਾਬ ਨਾ ਦਿੰਦਾ, ਸਿਰਫ ਇਹੀ ਕਹਿ ਦਿੰਦਾ ਕਿ ਘਰ ਜਾ ਕੇ ਕਹਿ ਦੂੰਗਾ, ਘਰ ਜਾ ਕੇ ਬੋਲ ਦੂੰਗਾ। ਹੁਣ ਇੱਕ ਦਿਨ ਸੇਠ ਪਿੰਡ ਵਿੱਚੋਂ ਲੰਘਿਆ ਜਾ ਰਿਹਾ ਸੀ। ਇੱਕ ਬੰਦੇ ਨੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਸੇਠ ਨੇ ਫੇਰ ਸਿਰ ਹਿਲਾਇਆ ਤੇ ਅੱਗੋਂ ਕਹਿ ਦਿੱਤਾ ਕਿ ਘਰ ਜਾ ਕੇ ਕਹਿ ਦੂੰਗਾ। ਇਹ ਦੇਖ ਕੇ ਉਹ ਵਿਅਕਤੀ ਨੇ ਸੇਠ ਨੂੰ ਪੁੱਛਿਆ ਕਿ ਸੇਠ ਸਾਹਿਬ, ਇਹ ਕੀ ਗੱਲ ਹੋਈ? ਤੁਸੀਂ ਅਕਸਰ ਮੈਂ ਦੇਖਿਆ ਜਦੋਂ ਵੀ ਕੋਈ ਤੁਹਾਨੂੰ ਸਲਾਮ ਨਮਸਤੇ ਕਰਦਾ ਹੈ, ਤੁਸੀਂ ਸਿਰ ਹਿਲਾ ਕੇ ਕਹਿ ਦਿੰਦੇ ਹੋ ਘਰੇ ਜਾ ਕੇ ਕਹਿ ਦੂੰਗਾ, ਤੁਸੀਂ ਜਵਾਬ ਨਹੀਂ ਦਿੰਦੇ। ਤਾਂ ਸੇਠ ਨੇ ਸਾਰੀ ਗੱਲ ਦੱਸੀ ਕਿ ਮੈਂ ਕਿਸੇ ਟਾਈਮ 'ਚ ਬਹੁਤ ਗਰੀਬ ਹੁੰਦਾ ਸੀ ਤੇ ਮੈਨੂੰ ਪਿੰਡ 'ਚ ਕੋਈ ਬੁਲਾ ਕੇ ਰਾਜੀ ਨਹੀਂ ਸੀ। ਮੈਨੂੰ ਸਾਰੇ ਨੱਥੂ ਨੱਥੂ ਕਹਿ ਕੇ ਟਿੱਚਰਾਂ ਕਰਦੇ ਸੀ, ਮੈਨੂੰ ਕੋਈ ਵੀ ਨੱਥੂ ਰਾਮ ਨਹੀਂ ਕਹਿੰਦਾ ਸੀ। ਪਰ ਅੱਜ ਮੇਰੇ ਕੋਲ ਪੈਸਾ ਹੈ, ਮੈਂ ਧਨਵਾਨ ਬਣ ਚੁੱਕਿਆ, ਇਸ ਕਰਕੇ ਹਰ ਕੋਈ ਮੈਨੂੰ ਨਮਸਤੇ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦਾ ਹੈ ਤੇ ਮੈਂ ਬਸ ਇਹੀ ਕਹਿਣਾ ਕਿ ਮੈਂ ਘਰ ਜਾ ਕੇ ਕਹਿ ਦੂੰਗਾ, ਕਿਉਂਕਿ ਇਹ ਮੈਨੂੰ ਨਹੀਂ ਬੁਲਾਉਂਦੇ। ਇਹ ਪਹਿਲਾਂ ਜਿਹੜੇ ਮੈਨੂੰ ਨੱਥੂ ਕਹਿੰਦੇ ਸੀ, ਅੱਜ ਮੈਨੂੰ ਕਹਿੰਦੇ ਨੇ ਨੱਥੂ ਰਾਮ ਸੇਠ ਜੀ ਸਤਿ ਸ੍ਰੀ ਅਕਾਲ। ਇਹ ਮੇਰੇ ਪੈਸੇ ਦੀ ਇੱਜ਼ਤ ਕਰਦੇ ਨੇ। ਮੈਂ ਇਹਨਾਂ ਨੂੰ ਕਹਿ ਦਿੰਨਾ ਕਿ ਮੈਂ ਘਰ ਜਾ ਕੇ ਬੋਲ ਦੂੰਗਾ। ਹੁਣ ਮੈਂ ਘਰੇ ਹਰ ਰੋਜ਼ ਜਾਣਾ, ਤਿਜੋਰੀ ਖੋਲਦਾ ਤੇ ਪੈਸਿਆਂ ਦੇ ਸਾਹਮਣੇ ਕਹਿ ਦਿੰਨਾ ਕਿ ਅੱਜ ਇੰਨੇ ਲੋਕਾਂ ਨੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ, ਅੱਜ ਇੰਨੇ ਲੋਕਾਂ ਨੇ ਤੁਹਾਨੂੰ ਸਲਾਮ ਕੀਤੀ, ਅੱਜ ਇੰਨੇ ਲੋਕਾਂ ਨੇ ਤੁਹਾਨੂੰ ਨਮਸਤੇ ਕਿਹਾ। ਬਸ ਫਿਰ ਮੈਂ ਤਿਜੋਰੀ ਬੰਦ ਕਰ ਦਿੰਨਾ, ਕਿਉਂਕਿ ਮੇਰੇ 'ਚ ਇਹ ਗਲਤਫਹਿਮੀ ਨਹੀਂ ਆਉਂਦੀ ਕਿ ਲੋਕ ਮੇਰੀ ਇੱਜ਼ਤ ਕਰਦੇ ਨੇ। ਲੋਕ ਮੇਰੀ ਨਹੀਂ, ਮੇਰੇ ਪੈਸੇ ਦੀ ਇੱਜ਼ਤ ਕਰਦੇ ਨੇ। ਹੁਣ ਉਸ ਵਿਅਕਤੀ ਨੂੰ ਸਾਰੀ ਗੱਲ ਸਮਝ ਆ ਗਈ। ਸੋ ਦੋਸਤੋ, ਇਹੀ ਗੱਲ ਹੈ। ਅਸੀਂ ਇੱਕ ਸਾਡਾ ਅਖਾਣ ਵੀ ਹੈ ਨਾ, ਮਾਇਆ ਤੇਰੇ ਤੀਨ ਨਾਮ, ਪਰਸੂ ਪਰਸਾ ਪਰਸਰਾਮ, ਹੈ ਨਾ? ਜਦੋਂ ਬੰਦੇ ਕੋਲ ਕੁਝ ਹੈ ਨਹੀਂ ਤਾਂ ਬੰਦੇ ਲੋਕ ਨੱਥੂ ਰਾਮ ਨੂੰ ਵੀ ਨੱਥੂ ਨੱਥੂ ਕਹਿ ਕੇ ਬੁਲਾਉਂਦੇ ਨੇ। ਸਾਨੂੰ ਵੀ ਇਦਾਂ ਹੀ ਕਹਿ ਕੇ ਬੁਲਾਉਂਦੇ ਨੇ, ਸਾਡਾ ਕੋਈ ਸਹੀ ਨਾਮ ਵੀ ਨਹੀਂ ਲੈਂਦਾ। ਤੇ ਪਰ ਜਦੋਂ ਬੰਦੇ ਕੋਲ ਧਨ ਆ ਜਾਂਦਾ, ਪੈਸਾ ਆ ਜਾਂਦਾ, ਲੋਕ ਸਾਡੇ ਨਾਮ ਨੂੰ ਬੜੀ ਇੱਜ਼ਤ ਨਾਲ ਲੈਣਾ ਸ਼ੁਰੂ ਕਰ ਦਿੰਦੇ ਨੇ। ਇਸ ਗਲਤਫਹਿਮੀ 'ਚ ਕਦੇ ਨਾ ਰਹਿਣਾ ਕਿ ਲੋਕ ਤੁਹਾਡੀ ਇੱਜ਼ਤ ਕਰਦੇ ਨੇ। ਲੋਕ ਤੁਹਾਡੇ ਪੈਸੇ ਦੀ, ਤੁਹਾਡੇ ਰੁਤਬੇ ਦੀ, ਤੁਹਾਡੀ ਕੁਰਸੀ ਦੀ ਇੱਜ਼ਤ ਕਰਦੇ ਨੇ। ਸੋ ਇਹੀ ਕੰਮ ਹੈ ਜੀ ਸਾਰਿਆਂ ਦਾ, ਸਿਰਫ ਪੈਸੇ ਦੀ ਇੱਜ਼ਤ ਹੁੰਦੀ ਆ। Thank you so much. ਇਹ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਪੈਸਾ ਕਮਾਓ ਤਾਂ ਕਿ ਲੋਕ ਤੁਹਾਨੂੰ ਇੱਜ਼ਤ ਨਾਲ ਬੁਲਾਉਣ।